ਨਵੇਂ ਨਵੇਂ ਜਿਮ ਜਾਣ ਲੱਗਿਆ, ਕਹਿੰਦੇ ਡੌਲੇ ਮੋਟੇ ਕਰਨੇ ਆ। ਕੋਈ ਇਨਫਲੂਐਂਸਰ ਕਹਿੰਦਾ ਦੋ ਘੰਟੇ ਵਰਕਆਊਟ ਕਰਨਾ, ਇੰਨੀ ਐਕਸਰਸਾਈਜ਼ ਲਾਉਣੀ ਆ, ਪਰ ਡੌਲੇ ਵੱਡੇ ਨਹੀਂ ਹੋਏ। ਬੇਸਿਕ ਗੱਲਾਂ ਬਿਗਨਰਸ ਦੇ ਲਈ ਜਿਹੜੇ ਸਟੈਰੋਇਡਸ ਨਹੀਂ ਲੈਂਦੇ। ਐਨਾਟਮੀ ਦੀ ਗੱਲ ਕਰੀਏ, ਬਣਤਰ ਦੀ, ਬਾਈਸੈਪਸ ਦੋ ਹੈਡਸ ਤੋਂ ਬਣਿਆ, ਲੌਂਗ ਹੈਡ, ਸ਼ਾਰਟ ਹੈਡ। ਜਿਹੜਾ ਲੌਂਗ ਹੁੰਦਾ ਇਹ ਇਹ ਲੰਮਾ ਹੁੰਦਾ, ਸ਼ਾਰਟ ਹੈਡ ਮੋਟਾ ਨਜ਼ਰ ਆਉਂਦਾ, ਇੱਥੇ ਸੈਪਰੇਸ਼ਨ ਬਣਦੀ ਆ ਅੰਦਰਲੇ ਨੂੰ ਜਿਹੜਾ ਕਹਿ ਦਿੰਦੇ ਆ ਸ਼ਾਰਟ ਹੈਡ। ਬ੍ਰੈਕੀਆਲੀਜ਼ ਇਹ ਇੱਥੇ ਹੁੰਦਾ, ਜਦੋਂ ਇਹਨੂੰ ਥਿਕਨੈਸ ਦੇਣੀ ਆ, ਸਾਹਮਣੇ ਤੋਂ ਡੌਲਾ ਮੋਟਾ ਲੱਗੇ ਤਾਂ ਹੈਮਰ ਕਰਲ ਇਹਦੀ ਬੈਸਟ ਐਕਸਰਸਾਈਜ਼ ਆ। ਬੇਸਿਕ ਗੱਲਾਂ, ਚਾਰ ਸੈੱਟ ਮੈਕਸਿਮਮ ਲਾਉਣੇ ਆ, ਵੈਸੇ ਤਿੰਨ ਨਾਲ ਗੁਜ਼ਾਰਾ ਹੋ ਜਾਂਦਾ। ਬਾਰਾਂ ਤੋਂ ਚੌਦਾਂ ਰੈਪਸ ਜਿਹੜੀਆਂ ਰੱਖਣੀਆਂ ਤੇ ਦੋ ਮਿੰਟ ਦਾ ਰੈਸਟ ਜਿਹੜਾ ਐਕਸਰਸਾਈਜ਼ ਦੇ ਵਿਚਾਲੇ ਤੁਸੀਂ ਸੈੱਟ ਦੇ ਵਿਚਾਲੇ ਦੇਣਾਗਾ ਤਾਂ ਕਿ ਰਿਕਵਰੀ ਪ੍ਰੋਪਰ ਹੋ ਜਾਵੇ। ਤੇ ਨੈਗੇਟਿਵ ਮੂਵਮੈਂਟ, ਜਿਵੇਂ ਤੁਸੀਂ ਹੈਮਰ ਕਰਲ ਲਾ ਰਹੇ ਹੋ, ਬਾਈਸੈਪਸ ਕਰਲ ਲਾ ਰਹੇ ਹੋ, ਜਿਹੜੀ ਆਪਦੇ ਆਪ ਮੂਵਮੈਂਟ ਹੁੰਦੀ ਹੈ, ਜਿਹੜੀ ਤੁਸੀਂ ਨਹੀਂ ਕਰ ਰਹੇ, ਉਹ ਕੰਟਰੋਲ 'ਚ ਸਲੋ। ਤੇ ਆਹ ਐਕਸਰਸਾਈਜ਼ਸ ਤੁਸੀਂ YouTube ਤੇ ਦੇਖ ਕੇ ਪਰਫਾਰਮ ਕਰ ਸਕਦੇ ਹੋ। ਰੂਲਸ ਆਹ ਫੋਲੋ ਕਰਨੇ ਨੇ। ਨੱਬੇ ਡਿਗਰੀ ਤੇ ਹਰੇਕ ਐਕਸਰਸਾਈਜ਼ ਜਿਹੜੀ ਆਖਰੀ ਸੈੱਟ ਹੋਊਗਾ ਉਹਦੇ 'ਚ ਹੋਲਡ ਕਰਨ ਦੀ ਕੋਸ਼ਿਸ਼ ਕਰਨੀ ਆ। ਜਿਵੇਂ ਇਸ ਜਗ੍ਹਾ ਤੇ ਇੱਥੇ ਐਲ ਬਣ ਜੇ ਨੱਬੇ ਡਿਗਰੀ ਤੇ, ਉਹਦੇ ਨਾਲ ਹੋਰ ਵਧੀਆ ਪੰਪ ਆਊ। ਯਾਦ ਰਹੇ, ਬਾਡੀ ਹੈ ਜਿਹੜੀ ਉਹ ਕਿਚਨ 'ਚ ਤੇ ਰੈਸਟਿੰਗ ਫੇਜ਼ ਦੇ ਵਿੱਚ ਬਣਦੀ ਹੁੰਦੀ ਹੈ।